ਮੇਰੀ ਮੈਰਿਜ ਤੋਂ ਬਾਅਦ ਮੇਰੇ ਸਹੁਰੇ ਦੀਆਂ ਘਟੀਆ ਹਰਕਤਾਂ ਕਰਨ ਲੱਗ ਗਿਆ।
ਕੀ ਘਟੀਆ ਹਰਕਤਾਂ ਕਰਨ ਲੱਗ ਗਿਆ?
ਅਸ਼ਲੀਲ ਹਰਕਤਾਂ ਕਰਨ ਲੱਗ ਗਿਆ, ਜੋ ਵੀ ਕਾਫੀ ਵਾਰ ਘਟੀਆ ਟੱਚ ਕੀਤਾ ਨਾ। ਜੋ ਮੈਂ ਆਪਦੀ ਸੱਸ ਨੂੰ ਕਿਹਾ ਵੀ ਸਹੁਰਾ ਐਂ ਹਰਕਤਾਂ ਕਰਦਾ, ਵੀ ਉਹ ਚੱਲ ਮਾਂ ਬਣ ਕੇ ਸਮਝੂਗੀ। ਉਹ ਕਹਿੰਦੀ ਮੇਰੇ ਸਹੁਰੇ ਦਾ ਹੀ ਬੱਚਾ ਲੈ, ਸਾਨੂੰ ਆਪਦੇ ਖੂਨ ਦਾ ਬੱਚਾ ਚਾਹੀਦਾ। ਬਾਅਦ 'ਚ ਜਦੋਂ ਮੈਂ ਇਹ ਗੱਲ ਆਪਦੇ ਪਤੀ ਨੂੰ ਦੱਸੀ, ਨਛੱਤਰ ਸਿੰਘ ਨੂੰ, ਉਹਨਾਂ ਨੇ ਮੇਰੇ ਸੱਸ ਸਹੁਰੇ ਨੂੰ ਅਲੱਗ ਕਰਤਾ।
ਇੱਕ ਦੋਸ਼ ਤੁਹਾਡੇ ਉੱਪਰ ਇਹ ਲੱਗ ਰਿਹਾ ਹੈ, ਉਹ ਕਹਿੰਦੇ ਸਾਡੇ ਕੋਲ ਇੱਕ ਵੀਡੀਓ ਬਣਾਈ ਹੋਈ ਆ ਜਿਹਦੇ 'ਚ ਉਹ ਤੁਹਾਡੇ ਤੇ ਦੋਸ਼ ਲਾ ਰਹੀ ਹੈ ਕਿ ਮੇਰਾ ਸਹੁਰਾ ਸਾਹਿਬ ਮੇਰੇ ਨਾਲ ਗਲਤ ਹਰਕਤਾਂ ਕਰਨ ਦੀ ਗੱਲ ਕਰ ਰਿਹਾ ਔਰ ਕਹਿੰਦਾ ਹੈ ਕਿ ਜੇ ਤੂੰ ਮੇਰੇ ਨਾਲ ਸਰੀਰਕ ਸੰਬੰਧ ਨਹੀਂ ਬਣਾਉਣੇ ਤੇ ਐਂ ਕਰ ਲਾ, ਐਂ ਕਰ ਲਾ, ਐਂ ਕਰ ਲਾ। ਇਹੋ ਜੀ ਕੋਈ ਗੱਲ?
ਜਮਾ ਨਹੀਂ ਕਰਦਾ ਮੈਂ ਤਾਂ ਉਹਦਾ।
ਇਸ ਵਕਤ ਆਪਾਂ ਥਾਣਾ ਸਦਰ ਕੋਟਕਪੂਰਾ ਦੇ ਸਾਹਮਣੇ ਖੜੇ ਆ। ਇਹ ਕਾਫੀ ਸਾਰੀਆਂ ਜਥੇਬੰਦੀਆਂ ਦੇ ਆਗੂ ਇਸ ਭੈਣ ਦੇ ਮਸਲੇ ਨੂੰ ਲੈ ਕੇ ਥਾਣਾ ਸਦਰ ਕੋਟਕਪੂਰਾ ਦੇ ਅੱਗੇ ਧਰਨਾ ਲਾ ਕੇ ਬੈਠੇ ਨੇ। ਆਪਾਂ ਗੱਲ ਕਰਦੇ ਆ। ਭੈਣ ਜੀ, ਕੀ ਮਾਮਲਾ ਤੁਹਾਡਾ?
ਮੇਰਾ ਨਾਂ ਅਮਰਜੀਤ ਆ। ਮੇਰਾ ਪੇਕਾ ਦੋਦਾ, ਮੁਕਤਸਰ ਜ਼ਿਲ੍ਹਾ, ਫਰੀਦਕੋਟ ਜ਼ਿਲ੍ਹਾ, ਪਿੰਡ ਕੋਟ ਸੁਖੀਆ 'ਚ ਵਿਆਹ ਹੋਇਆ ਵਿਆ। ਇਹ ਮੇਰੀ ਦੂਸਰੀ ਮੈਰਿਜ ਸੀਗੀ। ਪਹਿਲੀ ਮੈਰਿਜ 'ਚ ਵੀ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀਗੀ, ਇੱਕ ਮੇਰੇ ਬੱਚਾ ਸੀਗਾ। ਜਿਨ੍ਹਾਂ ਨਾਲ ਮੇਰੀ ਦੂਰੀ ਵਾਰ ਮੈਰਿਜ ਹੋਈ ਸੀਗੀ, ਉਹਨਾਂ ਦਾ ਨਾਮ ਨਛੱਤਰ ਸਿੰਘ ਪੁੱਤਰ ਬਲਵੰਤ ਸਿੰਘ। ਉਹਨਾਂ ਦੀ ਵੀ ਇਹ ਦੂਸਰੀ ਮੈਰਿਜ ਸੀਗੀ। ਪਹਿਲਾਂ ਵਾਲੀ ਪਤਨੀ ਦੀ ਉਹਨਾਂ ਦੀ ਵੀ ਡੈਥ ਹੋ ਗਈ ਸੀਗੀ। ਪਰ ਮੇਰੇ ਪਤੀ ਨਛੱਤਰ ਸਿੰਘ ਦੇ ਕੋਈ ਬੱਚਾ ਨਹੀਂ ਸੀ ਹੁੰਦਾ, ਅੰਦਰੂਨੀ ਪ੍ਰੋਬਲਮ ਸੀਗੀ। ਉਹਨਾਂ ਨੇ ਮੇਰਾ ਬੱਚਾ ਰਣਵਿਜੇ ਸਿੰਘ, ਜੋ ਹੁਣ 9 ਸਾਲ ਦਾ, ਉਦੋਂ 4 ਸਾਲ ਦਾ ਸੀ ਬੱਚਾ, ਗੋਦ ਪਵਾਇਆ ਸੀ। ਲੀਗਲ ਤੌਰ ਤੇ ਪ੍ਰੂਫ ਬਣੇ ਸੀ ਤਹਿਸੀਲਦਾਰ ਸਾਹਮਣੇ, ਲੀਗਲ ਤੌਰ ਤੇ ਮੈਰਿਜ ਹੋਈ ਸੀ ਗੁਰਦੁਆਰੇ ਚ, ਲਾਵਾਂ, ਸਾਰੇ ਪ੍ਰੂਫ। ਮੇਰਾ ਸਹੁਰਾ ਬਾਹਰ। ਫਿਰ ਜਦੋਂ ਮੇਰੀ ਸੱਸ ਦੁਬਾਰਾ ਬਿਮਾਰ ਹੋਈ, ਮੇਰਾ ਪਤੀ ਕਹਿੰਦਾ ਚੱਲ ਉਹਨਾਂ ਨੂੰ ਰੋਟੀ ਦੇ ਦਿਆ ਕਰ, ਫਿਰ ਵੀ ਮਾਂ ਪਿਓ ਆ, ਕੋਈ ਨਾ। ਜਦੋਂ ਮੈਂ ਉੱਧਰ ਰੋਟੀ ਰਾਟੀ ਬਣਾਉਣਾ, ਮੇਰੇ ਸਹੁਰੇ ਦਾ ਆਉਣਾ ਜਾਣਾ ਫਿਰ ਸਾਡੇ ਘਰੇ ਹੋ ਗਿਆ। ਫਿਰ ਉਹ ਦੁਬਾਰਾ ਉਹੀ ਹਰਕਤਾਂ ਕਰਨ ਲੱਗ ਗਿਆ ਬਾਰ-ਬਾਰ। ਉਹਨਾਂ ਦੀ ਹਰਕਤਾਂ ਕਰਨ ਤੇ ਜਦੋਂ ਮੈਂ ਉਹਦੇ ਪਤੀ ਨੂੰ ਕਿਹਾ, ਉਹ ਕਹਿੰਦਾ ਜਦੋਂ ਇਹ ਹਰਕਤਾਂ ਕਰੂ ਕੋਈ, ਇਹਦਾ ਪ੍ਰੂਫ ਬਣਾ ਲਾ ਵੀਡੀਓ, ਤਾਂ ਜੋ ਆਪਾਂ ਕੋਈ ਪੁਲਿਸ ਕੰਪਲੇਨ ਕਰਾਂਗੇ। ਫਿਰ ਜਦੋਂ ਮੈਂ ਇਹ ਸਾਰੀਆਂ ਗੱਲਾਂ ਆਪਦੇ ਪਤੀ ਨੂੰ ਦੱਸੀਆਂ, ਮੇਰੇ ਸਹੁਰੇ ਨੇ ਮੇਰੇ ਪਤੀ ਦੇ ਪੈਰਾਂ 'ਚ ਪੱਗ ਰੱਖੀ, ਮੈਨੂੰ ਮਾਫ ਕਰ ਦਿਓ, ਐਂ ਕਰ ਦਿਓ, ਕੋਈ ਪੁਲਿਸ ਕੰਪਲੇਨ ਨਾ ਕਰੋ। ਫਿਰ ਜਦੋਂ
ਨਹੀਂ, ਕੀ ਤੁਸੀਂ ਕੋਈ ਵੀਡੀਓ ਉਹਦੀ ਇਹੋ ਜਿਹੀਆਂ ਹਰਕਤਾਂ ਦੀ ਬਣਾਈ ਸੀ?
ਹਾਂਜੀ, ਉਹਨਾਂ ਦੀ ਅਸ਼ਲੀਲ ਹਰਕਤਾਂ ਦੀ ਵੀਡੀਓ ਮੇਰੇ ਕੋਲ ਹੈਗੀ ਆ, ਜਿਹਦੇ 'ਚ ਉਹ ਬਹੁਤ ਘਟੀਆ ਬੋਲੀ ਜਾਂਦਾ ਵੀ ਜੇ ਰਿਲੇਸ਼ਨ ਨਹੀਂ ਬਣਾਉਣੇ ਮੇਰੇ ਨਾਲ, ਐਦਾਂ ਟੱਚ ਕਰ ਲਿਆ ਕਰਾਂ, ਐਦਾਂ ਟੱਚ ਕਰ ਲਿਆ ਕਰਾਂ। ਉਹ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ। ਜਦੋਂ ਮੇਰੇ ਪਤੀ ਨਛੱਤਰ ਸਿੰਘ ਦੀ ਮੌਤ ਹੋ ਗਈ, 7-8 ਮਹੀਨੇ ਹੋ ਗਏ ਮੌਤ ਹੋਈ ਨੂੰ ਉਹਨਾਂ ਦੀ ਨੂੰ, ਉਦੋਂ ਬਾਅਦ ਮੇਰੇ ਸਹੁਰੇ ਦੀਆਂ ਹਰਕਤਾਂ ਜ਼ਿਆਦਾ ਵੱਧ ਗਈਆਂ, ਕਿਉਂਕਿ ਉਹਨਾਂ ਨੂੰ ਕਿਸੇ ਦਾ ਡਰ ਨਹੀਂ ਰਿਹਾ ਵੀ ਹੁਣ ਕਿਹਨੇ ਰੋਕਣਾ। ਜਦੋਂ ਮੈਂ ਇਹ ਚੀਜ਼ਾਂ ਦਾ ਵਿਰੋਧ ਕੀਤਾ ਤਾਂ ਜੋ ਮੇਰੇ ਸਹੁਰੇ ਨਾਲ ਪ੍ਰਾਪਰਟੀ ਸੀ, ਮੇਰੇ ਸੰਦੇ ਸੀ, ਮੇਰੀ ਜਗ੍ਹਾ ਸੀ, ਉਹ ਸਾਰਾ ਕੁਝ ਉਹਨਾਂ ਨੇ ਕਬਜ਼ੇ 'ਚ ਲੈ ਲਿਆ।
ਮੈਨੂੰ ਇਹ ਆਖਿਆ, ਜੇ ਮੇਰੀ ਪਤਨੀ ਬਣ ਕੇ ਨਹੀਂ ਰਹਿੰਦੀ, ਫਿਰ ਮੈਂ ਤੈਨੂੰ ਤੇਰਾ ਕੋਈ ਹੱਕ ਨਹੀਂ ਦੇਵਾਂਗਾ।
ਕੌਣ ਕਹਿੰਦਾ, ਸਹੁਰਾ?
ਸਹੁਰਾ ਸਾਹਿਬ, ਮੇਰੇ ਸਹੁਰੇ ਬਲਵੰਤ ਨੇ ਇਹ ਕਿਹਾ, ਜੇ ਮੈਨੂੰ ਮੇਰੀ ਪਤਨੀ ਬਣ ਕੇ ਨਹੀਂ ਰਹਿੰਦੀ, ਮੈਨੂੰ ਆਪਦਾ ਪਤੀ ਨਹੀਂ ਮੰਨਦੀ, ਤਾਂ ਤੈਨੂੰ ਮੈਂ ਕੋਈ ਹਿੱਸਾ ਜ਼ਮੀਨ ਚੋਂ ਨਹੀਂ ਦੇਵਾਂਗਾ। ਜਦੋਂ ਮੈਂ ਇਹ ਚੀਜ਼ ਦਾ ਵਿਰੋਧ ਕੀਤਾ, ਜੋ ਮੇਰੇ ਪਤੀ ਨਛੱਤਰ ਸਿੰਘ ਦੇ ਨਾਮ ਮੇਰੇ ਸਹੁਰੇ ਬਲਵੰਤ ਨੇ ਜ਼ਮੀਨ ਕਰਾਈ ਸੀ ਵਸੀਅਤ 3 ਕਿੱਲਿਆਂ ਦੀ, ਉਹ ਵੀ ਜਾ ਕੇ ਤੜਾ ਲਈ ਤੇ ਸਾਰੀ ਪ੍ਰਾਪਰਟੀ ਮੇਰੇ ਜੇਠ ਨਿਰਮਲ ਸਿੰਘ ਦੇ ਨਾਮ ਕਰਵਾਤੀ। ਮੇਰੇ ਜੇਠ ਵੀ ਜਦੋਂ ਮੇਰੇ ਪਤੀ ਦੀ ਮੌਤ ਹੋ ਗਈ, ਕਹਿੰਦਾ ਸੀ ਤੇਰਾ ਬੱਚਾ ਰਣਵਿਜੇ ਸਿੰਘ ਤੇ ਰੱਖਣਾ ਹੀ ਨਹੀਂ, ਨਾ ਤੈਨੂੰ ਘਰੇ ਰਹਿਣ ਦੇਣਾ, ਹਥਿਆਰ ਲੈ ਕੇ ਕੋਠੇ ਤੇ ਚੜ ਜਾ ਕਰੇ, ਰਿਵਾਲਵਰ ਆ, 32 ਬੋਰ ਆ, ਦੋ ਹਥਿਆਰ ਆ ਉਹਦੇ ਕੋਲੇ, ਜਾਨੋਂ ਮਾਰਨ ਦੀਆਂ ਧਮਕੀਆਂ ਦਿਆ ਕਰੇ। ਫਿਰ ਜਦੋਂ ਇੰਨਾ ਤੰਗ ਕਰਿਆ ਕਰਨ, ਮੈਂ ਆਪਦਾ ਭਰਾ ਰਵਿੰਦਰ ਆਪਦੇ ਕੋਲੇ ਰੱਖ ਲਿਆ ਵੀ ਕੱਲੀ ਜਾਣੀ ਇੰਨਾ ਤੰਗ ਕਰਦੇ ਆ। ਫਿਰ ਮੇਰੇ ਭਰਾ ਨੂੰ ਵੀ ਇਹਨਾਂ ਨੇ ਉਹੀ ਕੁਛ ਗਾਲਾਂ ਦੇਣੀਆਂ, ਘਰੋਂ ਕੱਢਣਾ ਸ਼ੁਰੂ ਕਰਤਾ। ਜਦੋਂ ਇਹ ਚੀਜ਼ਾਂ ਦੀ ਮੇਰਾ ਭਰਾ ਕਹਿੰਦਾ ਵੀ ਮੈਂ ਸਾਰੀ ਜ਼ਿੰਦਗੀ ਤੇਰੇ ਕੋਲੇ ਤਾਂ ਨਹੀਂ ਰਹਿ ਸਕਦਾ ਕੰਮ ਛੱਡ ਕੇ, ਵੀ ਆਪਾਂ ਪੁਲਿਸ ਕੰਪਲੇਨ ਕਰਦੇ ਆ। ਜਦੋਂ ਅਸੀਂ ਪੁਲਿਸ ਕੰਪਲੇਨ ਦੀ ਗੱਲ ਕਰੀ ਤਾਂ ਮੇਰਾ ਜੇਠ ਕਹਿੰਦਾ ਪੁਲਿਸ ਮੇਰੀ ਸਾਰੀ ਖਰੀਦੀ ਹੋਈ ਆ, ਕੋਈ ਮੇਰੇ ਤੇ ਕਾਰਵਾਈ ਨਹੀਂ ਹੋਣੀ। SHO, DSP, ਜਿਹਦੇ ਤੱਕ ਮਰਜ਼ੀ ਤੂੰ ਜਾ ਵੜਾ, ਮੰਤਰੀ ਮੇਰੇ ਘਰੇ ਕੋਡੇ ਹੁੰਦੇ ਆ, ਜੋ ਵੀ ਹੈ, ਮੇਰੀ ਕਿਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਮੈਂ SHO ਤੇ ਗੁਰਦਿੱਤ ਇਹਨਾਂ ਕੋਲੇ ਐਪਲੀਕੇਸ਼ਨ ਦਿੱਤੀ, SSP ਦਫ਼ਤਰ ਦਿੱਤੀ, DSP Sanjeev Kumar ਨੂੰ ਦਿੱਤੀ, ਸਬ ਇੰਸਪੈਕਟਰ ਹਰਜਿੰਦਰ ਨੂੰ ਦਿੱਤੀ, ਮੈਨੂੰ 3 ਮਹੀਨੇ ਹੋ ਗਏ। ਫਿਰ ਮੈਂ ਆਪਦਾ ਇਨਸਾਫ ਲੈਣ ਲਈ ਕਰਤਾਰ ਸੰਧਵਾਂ ਘਰੇ ਗਈ, ਜੋ MLA speaker ਸਾਹਿਬ, ਉਹਨਾਂ ਘਰੇ ਤਿੰਨ ਚਾਰ ਵਾਰੀ ਗਈ ਤਾਂ ਮੈਨੂੰ ਕਰਤਾਰ ਸੰਧਵਾਂ ਦੇ ਭਰਾ ਵਕੀਲ ਸਾਹਿਬ ਨੇ ਇਹ ਕਿਹਾ ਕਿ ਤੈਨੂੰ ਅਸੀਂ ਹੱਕ ਤੇਰਾ ਕਿਵੇਂ ਦਵਾ ਦਈਏ ਜਾਂ ਇਨਸਾਫ ਕਿਵੇਂ ਦਵਾ ਦਈਏ, ਦੂਰੀ ਵਾਰੀ ਵਿਆਹ ਕਰਾ ਕੇ ਬੈਠੀ ਆ, ਜਵਾਕ ਤੇਰਾ ਪਿੱਛੋਂ ਆਇਆ। ਮੈਂ ਕਿਹਾ ਮੈਂ ਤੁਹਾਡੇ ਤੋਂ ਜ਼ਮੀਨਾਂ ਲੈਣ ਨਹੀਂ ਆਈ, ਬਸ ਜੋ ਹਰਕਤਾਂ ਕਰਦੇ ਆ ਮੈਨੂੰ ਇਨਸਾਫ ਦਵਾ ਦਿਓ, ਵੀ ਮੈਨੂੰ ਘਰੋਂ ਕੱਢਦੇ ਆ, ਵੀ ਮੈਂ ਤੇ ਮੇਰਾ ਬੱਚਾ ਹੁਣ ਕਿੱਥੇ ਜਾਵਾਂਗੇ। ਉਹਨਾਂ ਨੇ ਮੇਰਾ ਹਿਜਾ ਲਾ ਕੇ ਮੈਨੂੰ ਉੱਥੋਂ ਮੋੜਤਾ। ਉਦੋਂ ਬਾਅਦ ਮੈਂ ਇਹਨਾਂ ਵੀਰਾਂ ਨੂੰ ਕਿਹਾ ਵੀ ਹੁਣ ਮੈਨੂੰ ਕਿਤੋਂ ਇਨਸਾਫ ਨਹੀਂ ਮਿਲਦਾ, ਨਾ ਥਾਣਿਆਂ ਚੋਂ ਨਾ ਕਿਤੋਂ ਵੀ, ਤੁਸੀਂ ਮੇਰਾ ਸਾਥ ਦਿਓ ਤੇ ਮੈਨੂੰ ਇਨਸਾਫ ਦਿਵਾਓ। ਉਹ ਦਿਨ ਤੋਂ ਲੈ ਕੇ 3 ਮਹੀਨੇ ਹੋ ਚੱਲੇ ਆ ਸਾਨੂੰ ਇੱਥੇ ਥਾਣਿਆਂ ਚ ਆਉਂਦਿਆਂ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹਨਾਂ ਨੇ, ਮੇਰੇ ਪਤੀ ਨੇ 2 ਕਿੱਲੇ ਗਹਿਣੇ ਲਏ ਸੀ 8 ਲੱਖ ਦੇ, ਉਹ ਕਾਗਜ਼ ਸਾਰੇ ਮੇਰਾ ਸਹੁਰਾ ਜੇਠ ਨਿਰਮਲ ਸਿੰਘ ਮੇਰੇ ਤੋਂ 420 ਕਰਕੇ ਘਰੋਂ ਇਹ ਫੜ ਕੇ ਲੈ ਗਿਆ, ਮੈਂ ਤਰੀਕ ਦੇਖਣੀ ਆ। ਉਹ 4 ਲੱਖ ਮੇਰੇ ਹਿੱਸੇ ਦਾ ਉਹ ਇਹਨੇ ਲੈ ਲਿਆ, ਮੇਰੇ ਸੰਦੇ, ਮੇਰੀ ਜਗ੍ਹਾ, ਸਾਰਾ ਕੁਝ ਕਬਜ਼ੇ 'ਚ ਕਰ ਲਿਆ ਇਹਨਾਂ ਨੇ, ਉੱਤੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ। ਇਹ ਉਮੀਦ ਕਰਦੇ ਆ ਕਿ ਇਨਸਾਫ ਦਿਵਾਇਆ ਜਾਵੇ।
ਭਾਈ ਸਾਹਿਬ, ਜੋ ਇਹ ਭੈਣ ਗੱਲ ਦੱਸ ਰਹੀ ਆ, ਤੁਹਾਡੀਆਂ ਜਥੇਬੰਦੀਆਂ ਕੋਲ ਮਾਮਲਾ ਆ ਚੁੱਕਾ ਹੈ, ਹੁਣ ਤੁਸੀਂ ਅੱਗੇ ਇਹਦੇ ਉੱਪਰ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਪਹਿਲਾਂ ਦੱਸ ਦਈਏ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸਾਡੇ ਕੋਲੇ, ਮੈਂ ਜ਼ਿਲ੍ਹੇ ਦਾ ਜਨਰਲ ਸਕੱਤਰ ਗੁਰਭਗਤ ਭਲਾਈ ਹਾਂ ਨਾ, ਤੇ ਸਾਡੇ ਕੋਲੇ ਜਦੋਂ ਮਸਲਾ ਆਇਆ, ਕੁੜੀ ਦੋਦੇ ਦੀ ਹੈ ਤੇ ਇਹਦੀ ਵੀ ਦੂਜੀ ਸ਼ਾਦੀ ਹੈ ਤੇ ਇਹਦੇ ਪਤੀ ਦੀ ਵੀ ਦੂਜੀ ਸ਼ਾਦੀ ਸੀ। ਪਹਿਲਾਂ ਵਾਲੀ ਲੜਕੀ ਉਹਦੀ ਮੌਤ ਹੋ ਚੁੱਕੀ ਸੀ। ਤੇ ਜਿਹੜਾ ਭਗਵੰਤ ਮਾਨ ਹੈ, ਕਹਿੰਦਾ ਹੈ ਵੀ ਜਥੇਬੰਦੀਆਂ ਇਹ ਨੂੰਹ ਸੱਸ ਦੇ ਰੌਲੇ 'ਚ ਪੈ ਜਾਂਦੀਆਂ।
ਤੇ ਜਿਹੜਾ ਐ ਭਗਵੰਤ ਮਾਨ ਕਹਿੰਦਾ ਵੀ ਇਹ ਜਗ੍ਹਾ ਨਹੀਂ, ਇਹ ਵਜ੍ਹਾ ਨਹੀਂ, ਇਹ ਜਗ੍ਹਾ ਵੇਂਹਦੇ ਆ ਵੀ ਧਰਨਾ ਕਿੱਥੇ ਜੇ ਲੱਗੂਗਾ। ਸੋ ਉਹ ਗੱਲ ਸਾਰੀ ਝੂਠ ਹੈ। 3 ਮਹੀਨਿਆਂ ਤੋਂ ਇਹ ਲੜਕੀ ਇਨਸਾਫ ਵਾਸਤੇ ਆਪਦੇ ਪਤੀ ਦੀ ਮੌਤ ਤੋਂ ਬਾਅਦ ਇੱਥੋਂ ਦੇ ਉੱਚ ਅਧਿਕਾਰੀਆਂ ਤੱਕ ਇਹਨੇ ਪਹੁੰਚ ਕੀਤੀ ਹੈ। ਜਦੋਂ ਸਾਡੇ ਕੋਲੇ ਮਸਲਾ ਆਇਆ ਸੀ, ਇਹ ਫਰੀਦਕੋਟ ਜ਼ਿਲ੍ਹੇ ਆਇਆ ਨਾ ਸਾਡੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਨਾਲ, ਇਹ ਜ਼ਿਲ੍ਹਾ ਪ੍ਰਧਾਨ ਜਿਹੜਾ ਜਸਪਾਲ ਨੰਗਲ, ਇਹਦੀ ਹਾਜ਼ਰੀ 'ਚ ਪਿੰਡ ਦੀ ਪੰਚਾਇਤ ਨੂੰ, ਸਰਪੰਚ ਨੂੰ, ਮੈਂਬਰਾਂ ਨੂੰ ਮਿਲੇ ਆ ਤੇ ਉਹਨੇ ਇਹ ਕਿਹਾ ਵੀ ਇਹ ਸਾਡੇ ਆਖੇ ਨਹੀਂ ਲੱਗਦੇ। ਬਹੁਤ ਵਾਰੀ ਇਹਨਾਂ ਦਾ ਸਮਝੌਤਾ ਕਰਾਇਆ, ਪਰ ਇਹਦਾ ਜੇਠ, ਇਹਦਾ ਸਹੁਰਾ, ਉਹ ਮੰਨ ਨਹੀਂ ਰਹੇ। ਅਸੀਂ ਉਹ ਪਰਿਵਾਰ ਨਾਲ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਘਰਾਂ ਹੁੰਦਿਆਂ ਉਹਨਾਂ ਨੇ ਇਹ ਕਹਿ ਵੀ ਉਹ ਘਰੇ ਹੀ ਹੈ ਨਹੀਂ। ਫਿਰ ਅਸੀਂ ਇੱਥੇ ਇਨਸਾਫ ਦੇ ਮੰਦਰ ਵਿੱਚ ਆਏ ਹਾਂ, ਥਾਣੇ ਸਦਰ ਦੇ ਵਿੱਚ। ਇੱਥੇ ਉਸ ਮੌਕੇ ਡੀਐਸਪੀ ਜਤਿੰਦਰ ਸਿੰਘ ਵੀ ਹਾਜ਼ਰ ਸੀਗਾ। ਉਹਦੇ ਵੀ ਧਿਆਨ 'ਚ ਲਿਆਂਦੀ ਵੀ ਆਹ ਗੱਲ ਹੈਗੀ ਹੈ, ਲਿਖਤੀ ਅਸੀਂ ਇੱਥੇ ਐਸਐਚਓ ਨੂੰ ਦੇ ਕੇ ਗਏ ਆ, ਪਰ ਉਹਦੀ ਕੋਈ ਸੁਣਵਾਈ ਨਹੀਂ ਹੋਈ। 31 ਅਗਸਤ ਨੂੰ ਮੁੜ ਸਾਨੂੰ ਇਹ ਬਾਰ ਦੇ ਵਿੱਚ ਆ ਕੇ ਧਰਨਾ ਲਾਉਣਾ ਪਿਆ। ਉਸ ਦਿਨ ਜਿਹੜਾ ਡੀਐਸਪੀ ਜਤਿੰਦਰ ਦਿਹਾਤੀ ਆ, ਉਹਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਸੀਗਾ ਵੀ ਲੜਕੀ ਨੂੰ ਹਰ ਤਰ੍ਹਾਂ ਦਾ ਇਨਸਾਫ, ਜਿਹੜਾ ਇਹਦੇ ਸਹੁਰੇ ਨੇ ਹਰਕਤਾਂ ਕੀਤੀਆਂ ਉਹਦਾ ਪਰਚਾ ਦਰਜ ਕਰਾਂਗੇ। ਪਰਚਾ ਦਰਜ ਕੀਤਾ, ਪਰ ਉਹੋ ਜਿਹੀਆਂ ਧਾਰਾਵਾਂ ਹੀ ਨਹੀਂ ਲਾਈਆਂ।
ਨਹੀਂ, ਸਹੁਰੇ ਤੇ ਕੁੜੀ ਦੇ ਨਾਲ ਗਲਤ ਹਰਕਤਾਂ ਦਾ ਪਰਚਾ ਹੋ ਚੁੱਕਾ?
ਦਰਜ ਹੋ ਚੁੱਕਾ ਤੇ ਪਰ ਅਫਸੋਸ ਹੈ ਵੀ ਧਰਨਾ ਜਿਹੜੇ ਧਾਰਾਵਾਂ ਉਹ ਜਿਹੀਆਂ ਨਹੀਂ ਲਾਈਆਂ। ਉਹਦੀ ਕੱਲ ਦੂਜੀ ਵਾਰ ਪੇਸ਼ੀ ਪੈ ਕੇ ਉਹਦੀ ਜ਼ਮਾਨਤ ਹੋ ਚੁੱਕੀ ਆ। ਜਿਹੜੀ ਜੇਠ ਤੇ ਧਮਕੀਆਂ ਦੀ ਵੀਡੀਓ ਬਣੀ ਹੈ, ਉਹਦੀ ਵੀ ਅਸੀਂ ਮੰਗ ਕੀਤੀ ਸੀ ਕਿ ਵੀ ਇਹਦਾ ਵਾੜੇ ਤੇ ਕਬਜ਼ਾ ਕਰੀ ਬੈਠਾ, ਇਹਦਾ ਟਰੈਕਟਰ ਜਿਹੜਾ ਇਹਦੇ ਪਤੀ ਦੇ ਨਾਂ ਹੈ, ਟਰਾਲੀ ਹੈ, ਜਨਰੇਟਰ ਹੈ, ਉਹਦਾ ਹੱਕ ਦਵਾਓ ਜਾਂ ਉਹਦੇ ਤੇ ਪਰਚਾ ਦਰਜ ਕਰੋ। ਉਹਦੀ ਵੀਡੀਓ ਵੀ ਹੈ ਧਮਕੀਆਂ ਵਾਲੀ, ਪਰ ਇਹਨਾਂ ਨੇ ਇਕੱਲੀ 751 ਦੀ ਜ਼ਮਾਨਤ ਇੱਥੇ ਐਸਐਚਓ ਨੇ ਆਪ ਲੈ ਕੇ ਉਹਨੂੰ ਵੀ ਨਿਸ਼ੰਗ ਘਰੇ ਭੇਜਤਾ। ਉਹ ਦੋਵੇਂ ਹੁਣ ਇਹ ਕੁੜੀ ਨਾਲ ਫੇਰ ਬਦਸਲੂਕੀਆਂ ਕਰਦੇ ਆ, ਵਾੜੇ ਨੂੰ ਜਿੰਦਰਾ ਲਾ ਆਉਂਦੇ ਆ। ਦੋ ਵਾਰੀ ਜਿੰਦਰਾ ਇਹਨੇ ਪੰਚਾਇਤ ਨੂੰ ਕਹਿ ਕੇ ਘਲਾਇਆ, ਆਪ ਵੀ ਖੋਲ੍ਹਿਆ, ਪਰ ਫੇਰ ਜਿੰਦਰਾ ਲਾ ਆਉਂਦੇ। ਟਰੈਕਟਰ ਜਿਹੜਾ ਉਹ ਇਹਦੀ ਨਨਾਣ ਕੋਲੇ ਸੀਗਾ ਧੂੜਕੋਟ ਪਿੰਡ। ਉਹ ਪਰਿਵਾਰ ਨੂੰ ਜਦੋਂ ਇਹ ਪਤਾ ਲੱਗਾ ਮਾਮਲਾ ਜਥੇਬੰਦੀ ਹੱਥ 'ਚ ਆ ਗਿਆ, ਉਹ ਟਰੈਕਟਰ ਛੱਡ ਗਏ ਆ, ਪਰ ਅੱਜ ਤੱਕ ਉਹ ਨਾ ਚਾਬੀ ਦਿੱਤੀ ਹੈ। ਇਹ ਐਸਐਚਓ ਜਦੋਂ ਪਰਸੋਂ ਇਹ ਸਾਥੀ ਫਰੀਦਕੋਟ ਵਾਲੇ ਕੁੜੀ ਦੇ ਨਾਲ ਆਏ, ਜੋ ਕੁੜੀ ਨੂੰ ਸੱਦਿਆ ਸੀਗਾ, ਅੱਜ ਵੀ ਸੱਦਿਆ ਸੀ ਕੁੜੀ ਨੂੰ, ਤੇ ਇਹ ਜਿਹੜਾ ਇਹਨਾਂ ਨਾਲ ਬਦਸਲੂਕੀ ਕੀਤੀ ਗਈ ਹੈ। ਹੁਣ ਵੱਡੀ ਗੱਲ ਸਾਡੀ ਇਹ ਬਣ ਗਈ ਵੀ ਦੂਜੀਆਂ ਗੱਲਾਂ ਤਾਂ ਰਹਿ ਗਈਆਂ ਮਗਰ, ਤੇ ਜਿਹੜੇ ਇੱਥੋਂ ਦੇ ਏਐਸਆਈ ਦਰਸ਼ਨ ਸਿੰਘ ਨੇ, ਉਹ ਸਾਡੇ ਆਗੂ ਸਾਥੀ ਦੇ ਹੇਠੋਂ ਕੁਰਸੀ ਖੋਹਣੀ, ਉਹਨੇ ਬਦਸਲੂਕੀ ਕਰਨੀ ਤੇ SHO ਨੇ ਕਰਨੀ ਨਾਲ। ਫਿਰ 10 ਵਜੇ ਦਾ ਟਾਈਮ ਦੇ ਕੇ ਤੇ ਇੱਥੇ 2:30 ਵਜੇ ਤੱਕ ਸਾਨੂੰ ਦੂਜੀ ਧਿਰ ਨੂੰ ਉਡੀਕਣਾ ਪਿਆ। ਜਦੋਂ ਇਹ ਤੁਰਦੇ ਆ, ਫਿਰ ਉਹ ਦੂਜੀ ਧਿਰ ਕਿੱਥੋਂ ਆ ਗਈ? ਇਹ ਸਾਰੀ ਮਿਲੀ ਭੁਗਤ ਸੀ। ਉਦੋਂ ਹੀ ਉਹ ਆ ਗਏ ਵੀ ਤੁਸੀਂ ਹੁਣ ਆ ਕੇ ਗੱਲਬਾਤ ਕਰੋ। ਇਹ ਆਂਹਦੇ ਵੀ ਸਾਥੀ ਆਂਹਦੇ ਤੇਰੇ ਨਾਲ ਕੋਈ ਗੱਲਬਾਤ ਨਹੀਂ, ਤੇਰਾ ਰਵੱਈਆ ਹੀ ਹੋਰ ਆ। ਇਸ ਕਰਕੇ ਇਹਨਾਂ ਨੇ ਵਾਕਆਊਟ ਕਰਤਾ। ਅੱਜ ਅਸੀਂ ਜੇ ਦੁਬਾਰੇ ਆਏ ਹਾਂ ਤੇ ਇਹ ਹੁਣ ਸਾਨੂੰ ਉਹ ਫੇਰ ਸੱਦਾ ਦਿੰਦਾ SHO ਵੀ ਬੈਠ ਕੇ ਮੇਰੇ ਨਾਲ ਗੱਲ ਕਰੋ। ਹੁਣ ਅਸੀਂ ਦੋਵਾਂ ਜਥੇਬੰਦੀਆਂ ਨੇ, ਜ਼ਿਲ੍ਹਿਆਂ ਦੀ ਕਮੇਟੀ ਨੇ ਵਿਚਾਰ ਲਿਆ ਕਿ ਜਿਹੜਾ SHO ਸਾਡੇ ਸਾਥੀ ਆਗੂਆਂ ਦੇ ਹੇਠੋਂ ਕੁਰਸੀ ਖੋਹਦਾ ਹੈ, ਜਿਹੜਾ ਸਾਡੇ ਆਗੂਆਂ ਨਾਲ ਬਦਸਲੂਕੀ ਕਰਦਾ ਹੈ, ਉਹਦੇ ਨਾਲ ਸਾਡਾ ਕਿਵੇਂ ਗੱਲਬਾਤ ਕਿਵੇਂ ਸਿਰੇ ਚੜ੍ਹ ਜੂ? ਜਦੋਂ ਕਿ ਮਾਮਲਾ DSP ਦੇ ਧਿਆਨ 'ਚ ਵੀ ਸੀ, ਪਰ ਅਸੀਂ ਸਮਝਦੇ ਹਾਂ DSP ਨੇ ਵੀ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਕਿਉਂਕਿ ਅਸੀਂ ਸਮਝਦੇ ਹਾਂ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਚਾਹੇ ਅਕਾਲੀ ਹੋਣ ਚਾਹੇ ਕਾਂਗਰਸ ਹੋਣ, ਇਹ ਹੁਣ ਆਮ ਆਦਮੀ ਜਿਹੜੀ ਖਾਸ ਬਣ ਗਈ ਆ, ਇਹ ਸਾਰੇ ਸਿਆਸੀ ਸਹਿ ਦੇ ਥੱਲੇ ਆ, ਜਿੱਥੋਂ ਉੱਤੋਂ ਹੁਕਮ ਆਉਂਦੇ ਆ, ਇਹਨਾਂ ਦੇ ਸਾਰੇ ਕੁਛ ਨਹੀਂ। ਇਸ ਕਰਕੇ ਸਾਡੇ ਨਾਲ ਇਹ ਇਹੋ ਜਿਹੀਆਂ ਹਰਕਤਾਂ ਕਰਦੇ ਆ। ਹੁਣ ਸਾਡੀ ਇਹ ਮੰਗ ਆ ਵੀ ਪਹਿਲਾਂ ਤਾਂ ਇਹ ਆ ਕੇ ਜਨਤਕ ਤੌਰ ਤੇ ਮਾਫੀ ਮੰਗਣ ਜਿਨ੍ਹਾਂ ਨੇ ਬਦਸਲੂਕੀ ਕੀਤੀ ਹੈ। ਦੂਜਾ, ਅਸੀਂ ਕੁੜੀ ਨੂੰ ਇਨਸਾਫ ਇਹ ਦਵਾ ਕੇ ਦਮ ਲਵਾਂਗੇ। ਇਹਦਾ ਜਿੰਨਾ ਸਮਾਨ ਵਾੜੇ ਤੇ ਕਬਜ਼ਾ ਕੀਤਾ, ਦੋ ਵਾੜੇ ਆ, ਇੱਕ ਚਾਹੀਦਾ, ਉਹ ਸਾਰਾ ਇਹਨਾਂ ਦਾ ਕਬਜ਼ਾ ਛੁਡਾਵੇ ਜੇਠ ਸਹੁਰੇ ਦਾ, ਤੇ ਜਿਹੜਾ ਇਹਨਾਂ ਦਾ ਟਰੈਕਟਰ ਵਗੈਰਾ ਹੈ, ਟਰਾਲੀ ਹੈ, ਜਨਰੇਟਰ ਹੈ, ਉਹ ਵਾਪਸ ਕਰਾਵੇ ਜਾਂ ਉਹਨਾਂ ਦੇ ਪਰਚਾ ਉਹੋ ਜਿਹਾ ਧਾਰਾਵਾਂ ਲਾ ਕੇ, ਧਮਕੀਆਂ ਵਾਲੀਆਂ ਧਾਰਾਵਾਂ ਲਾ ਕੇ ਉਹ ਦਰਜ ਹੋਣਾ ਚਾਹੀਦਾ। ਜਿੱਥੋਂ ਤੱਕ ਪ੍ਰਾਪਰਟੀ ਦਾ, ਪ੍ਰਾਪਰਟੀ ਤਾਂ ਪਹਿਲਾਂ ਹੀ ਕੁੜੀ ਦਾ 6 ਸਾਲ ਵਿਆਹ ਨੂੰ ਹੋ ਗਏ, ਉਹਦੇ ਘਰ ਵਾਲੇ ਦੇ ਨਾਲ, ਨਛੱਤਰ ਦੇ ਨਾਲ 6.5 ਕਿੱਲੇ ਜ਼ਮੀਨ ਸੀਗੀ। ਇਹੀ ਜ਼ਮੀਨ ਨਿਰਮਲ ਦੇ ਨਾਲ 6.5 ਕਿੱਲੇ, ਹੁਣ 7 ਕਿੱਲੇ ਸਹੁਰੇ ਦੇ ਨਾਲ ਸੀ, 7 ਕਿੱਲੇ ਦੀ ਵਸੀਅਤ ਹੋਈ ਸੀ। ਉਹ ਜ਼ਮੀਨ ਵੀ ਸਹੁਰਾ ਇਹਨੂੰ ਕਹਿੰਦਾ ਵੀ ਬੱਚਾ ਮੇਰਾ ਲੈ, ਸਾਡੇ ਖੂਨ ਦਾ ਲੈ, ਹਾਲਾਂਕਿ ਇਹਦਾ ਬੱਚਾ ਹੈਗਾ, ਉਹ ਗੋਦ ਲਿਆ ਬਕਾਇਦਾ ਦੇ ਆਨੰਦ ਕਾਰਜ ਸਾਰੇ ਵਿਦ ਪ੍ਰੂਫ ਹੈਗੇ ਆ। ਇਸ ਕਰਕੇ ਉਹ ਇਹ ਦਬਾਅ ਪਾਉਣਾ ਵੀ ਮੇਰਾ ਬੱਚਾ ਲੈ, ਸਾਡੇ ਖੂਨ ਦਾ ਲੈ, ਇਸ ਰੰਜਿਸ਼ ਦੇ ਵਿੱਚ ਉਹਨੇ ਜ਼ਮੀਨ ਜਿਹੜੀ ਉਹ ਤੁੜਾ ਕੇ ਹੁਣ ਸਿੱਧੀ ਉਹਦੇ ਨਾਲ, ਜੇਠ ਦੇ ਨਾਲ, ਇੱਕ ਦੇ ਨਾਲ ਕਰਤੀ ਆ 7 ਕਿੱਲੇ। ਉਹ ਅਸੀਂ ਕਹਿੰਦੇ ਹਾਂ ਵੀ 3.5 ਕਿੱਲੇ ਉਹ ਇਹਦਾ ਹੱਕ ਮਾਰਿਆ ਜਾ ਰਿਹਾ। ਅਸੀਂ ਇਨਸਾਫ ਤੱਕ ਇਹ ਸੰਘਰਸ਼ ਜਾਰੀ ਰੱਖਾਂਗੇ।
ਜੀ। ਤੇ ਪਿਆਰਿਓ, ਇਹ ਉਹ ਦੂਜੀ ਧਿਰ ਹੈ ਜਿਹੜੀ ਲੜਕੀ ਦੋਸ਼ ਲਾ ਰਹੀ ਹੈ, ਉਹਦੇ ਸਹੁਰਾ ਸਾਹਿਬ ਤੇ ਉਹਨਾਂ ਦੇ ਜੇਠ ਇਹ ਆਪਣੇ ਨਾਲ ਮੌਜੂਦ ਨੇ, ਆਪਾਂ ਪੁੱਛਦੇ ਹਾਂ। ਬਾਪੂ ਜੀ, ਤੁਹਾਡੇ ਉੱਪਰ ਇੱਕ ਲੜਕੀ ਦੋਸ਼ ਲਾ ਰਹੀ ਹੈ, ਉਹ ਕਹਿ ਰਹੀ ਹੈ ਕਿ ਤੁਸੀਂ ਉਹਨਾਂ ਦੇ ਸਹੁਰਾ ਸਾਹਿਬ ਹੋ, ਇਹ ਜੇਠ ਹੈ, ਔਰ ਉਹ ਕਹਿੰਦੀ ਹੈ ਕਿ ਮੇਰੇ ਨਾਲ ਇਹਨਾਂ ਨੇ ਗਲਤ ਹਰਕਤਾਂ ਕੀਤੀਆਂ ਨੇ, ਇਹ ਕਹਿੰਦੇ ਆ ਕਿ ਮੇਰਾ ਬੱਚਾ ਲੈ, ਇਸ ਤਰ੍ਹਾਂ ਦੀ ਗੱਲ ਹੈ ਜੀ?
ਅਸੀਂ ਬੱਚੇ ਤੋਂ ਕੀ ਕਰਾਉਣਾ ਪੁੱਤ? ਨਾ ਸਾਨੂੰ ਬੱਚੇ ਦੀ ਲੋੜ ਆ, ਨਾ ਅਸੀਂ ਇਹ ਕਹਿੰਦੇ ਆ। ਜੋ ਬੱਚਾ ਉਹਦਾ ਹੈਗਾ, ਉਹਦਾ ਹੈਗਾ ਹੀ ਹੋਊਗਾ। ਸਾਨੂੰ ਅਸੀਂ ਬੱਚੇ ਤੋਂ ਕੀ ਕਰਾਉਣਾ ਲੈ ਕੇ? ਬੁੱਢੇ ਬਾਰੇ ਅਸੀਂ ਬੱਚੇ ਦੇਵਾਂਗੇ ਹੁਣ? ਮਰਨ ਨੂੰ ਥਾਂ ਭਾਲਦੇ ਹਾਂ। ਹਾਂ।
ਅੱਛਾ, ਉਹ ਕਹਿੰਦੀ ਹੈ ਕਿ ਜਿਹੜਾ ਮੇਰਾ ਹਿੱਸਾ ਬਣਦਾ ਜਾਇਦਾਦ ਦੇ ਵਿੱਚ, ਉਹ ਕਹਿੰਦੀ ਮੈਂ ਇਹਨਾਂ ਦੇ ਬੇਟੇ ਨੂੰ ਵਿਆਹੀ ਸੀ, ਮੇਰਾ ਜਿਹੜਾ ਪਹਿਲੀ ਸ਼ਾਦੀ ਦਾ ਬੱਚਾ ਸੀ, ਉਹ ਕਹਿੰਦੀ ਉਹ ਵੀ ਗੋਦ ਲਿਆ ਸੀ ਤੁਹਾਡੇ ਬੇਟੇ ਨੇ। ਕਹਿੰਦੀ ਹੁਣ ਮੇਰੇ ਹਸਬੈਂਡ ਦੀ, ਮੇਰੇ ਪਤੀ ਦੀ ਮੌਤ ਹੋ ਗਈ ਆ ਤੇ ਇਹ ਮੈਨੂੰ ਜਾਇਦਾਦ ਚੋਂ ਕੁਝ ਵੀ ਨਹੀਂ ਦੇਣਾ ਚਾਹੁੰਦੇ।
ਕੁਛ ਕੋਲ 7 ਕਿੱਲੇ ਪੈਲੀ ਤੇ ਵਾਹੀ ਜਾਂਦੀ ਹੈ ਇਹ। ਅੱਛਾ। 7 ਕਿੱਲੇ ਪੈਲੀ ਤੇ ਵਾਹੀ ਜਾਂਦੀ, ਘਰ ਵਧੀਆ ਕੋਠੀ ਵਰਗਾ ਸਾਡਾ ਪਾਇਆ ਸੀ, ਕੋਠ ਬੈਠੀ ਹੈ ਘਰੇ ਇਹ। ਅਸੀਂ ਤਾਂ ਬੈਠੇ ਵਾੜੇ 'ਚ, ਵਾੜੇ 'ਚ ਸਾਨੂੰ ਬਹਿਣ ਨਹੀਂ ਦਿੰਦੀ ਜੀ। ਉੱਥੇ ਸਾਡੇ ਘਰੇ ਰੂੜੀ ਲਾਤੀ, ਮੇਰੇ ਘਰੇ ਤੂੜੀ ਪਾਤੀ ਤੇ ਮੇਰੇ ਘਰੇ ਦੂਜਾ ਚਾਰ ਲੈ ਕੇ ਘਰ ਲਿਆ ਕੇ ਲਾਤਾ ਗੱਡੀਆਂ। ਹਾਂ ਤਾਂ ਮੁਸ਼ਕ ਮਾਰੀ ਜਾਂਦਾ ਉਹਦੇ ਵਿੱਚੋਂ। ਅਸੀਂ ਤਾਂ ਬਹੁਤ ਔਖੇ ਹਾਂ, ਬਹੁਤ ਔਖੇ ਹਾਂ ਪੁੱਤ, ਅਸੀਂ ਤਾਂ ਬਹੁਤ। ਪੈਲੀ ਦੀ ਮਾਰੀ ਇੰਨਾ ਕੋਈ ਕਰੀ ਜਾਂਦੀ ਵੀ ਪੈਲੀ ਮੇਰੇ ਨਾਂ ਕਰਾ ਦੇ, ਪੈਲੀ ਮੇਰੇ ਨਾਂ ਕਰਾ ਦੇ। ਹੁਣ ਪੈਲੀ ਮੈਂ ਕਿਵੇਂ ਨਾਂ ਕਰਾ ਸਕਦਾ ਉਹਦੇ? ਪੈਲੀ ਮੈਂ ਕਿਵੇਂ ਕਰਾ ਸਕਦਾ ਨਾਂ? ਪੈਲੀ ਜਿਹੜੀ ਹੁਣ ਜ਼ਮੀਨ ਹੈਗੀ, ਉਹ ਮੁੰਡੇ ਦੇ ਨਾਂ ਜਿਹੜੀ ਹੈਗੀ ਹੈ, ਉਹ ਆਪਦੀ ਕੋਰਟ ਦੇ ਵਿੱਚ ਕੋਈ ਕੇਸ ਚੱਲ ਕਰਕੇ ਉਹ ਵੰਡ ਕਰ ਲੈ, ਜਿਵੇਂ ਮਿਲਦਾ ਕੋਈ ਦਿੰਦੀ ਦਾ ਅਦਾਲਤ ਦੇ ਲੈ ਆਪਦੀ ਜਾ ਕੇ, ਸਾਨੂੰ ਕੀ ਤਰ੍ਹਾਂ।
ਨਹੀਂ, ਜਿਹੜੀ ਤੁਹਾਡੇ ਮੁੰਡੇ ਦੇ ਹਿੱਸੇ ਦੀ ਜ਼ਮੀਨ ਆ, ਜਿਹਦੇ ਨਾਲ ਉਹ ਕੁੜੀ ਵਿਆਹੀ ਸੀ, ਉਹ ਤੁਸੀਂ ਦੇਣ ਲਈ ਤਿਆਰ ਹੋ?
ਹਾਂ, ਉਹ ਮੁੰਡੇ ਦੇ ਨਾਂ ਹੈਗੀ ਹੈ ਤੇ ਮੁੰਡੇ ਦੇ ਨਾਂ ਕਰਵਾ ਲੈ ਜਾ ਕੇ ਆਪਦੀ।
ਨਹੀਂ, ਉਹ ਕਹਿੰਦੀ ਹੈ ਕਿ ਇਹਨਾਂ ਨੇ ਵਸੀਅਤ ਤੁੜਵਾ ਦਿੱਤੀ ਹੈ।
ਉਹ ਨਹੀਂ ਰਸੀਦ ਕਰਾਈ, ਜਿਹੜੀ ਮੁੰਡੇ ਦੇ ਨਾਂ ਹੈ 7-7 ਕਿੱਲੇ ਪੈਲੀ, ਉਹਦਾ ਤਾਂ ਨਾਂ ਹੀ ਪਏ ਆ। ਉਹ ਜੇ 7 ਕਿੱਲੇ ਪੈਲੀ ਦੇ ਨਾਂ ਉਹਦੇ ਪਏ ਹੀ, ਉਹਦਾ ਨਾਂ ਪੱਕੇ ਉਹਦਾ, ਉਹ ਰਸੀਦ ਉਹਦੇ ਕਾਹਦੀ ਹੁਣ ਮੇਰੀ ਨਹੀਂ।
ਉਹ ਕਹਿੰਦੀ ਹੈ ਕਿ ਵਸੀਅਤ ਤੁੜਵਾ ਕੇ ਕੋਈ ਇਹ ਭਾਈ ਸਾਹਿਬ ਦੇ ਨਾਂ ਕਰਾ ਦਿੱਤੀ ਹੈ।
ਹਾਂਜੀ।
ਉਹ ਕਹਿੰਦੇ ਨੇ ਕਿ ਵਸੀਅਤ ਜਿਹੜੀ ਕਰਵਾਈ ਸੀ, ਉਹਦੇ ਨਾਲ ਜਿਹੜੇ ਮੁੰਡੇ ਦਾ ਵਿਆਹ ਹੋਇਆ ਸੀ, ਉਹ ਕਹਿੰਦੀ ਉਹਦੇ ਨਾਂ ਤੋਂ ਵਸੀਅਤ ਤੁੜਵਾ ਕੇ ਤੇ ਵਸੀਅਤ ਤੁਹਾਡੇ ਨਾਂ ਤੇ ਕਰਾਤੀ।
ਉਹ ਕੀ ਗੱਲ ਹੈ ਜੀ? ਹਾਂਜੀ, ਹਾਂਜੀ। ਨਹੀਂ ਜੀ, ਉਹ ਗੱਲ ਐ ਸੀਗੀ, ਇਹ ਨਾ ਸਾਡੇ ਜਿਹੜੀ ਘਰ ਦੀ ਜ਼ਮੀਨ ਹੈ, ਉਹ ਨਾ ਜਦੋਂ ਪਹਿਲਾਂ ਨਾਂ ਕਰਾਈ ਆ ਮੇਰੇ ਨਾਲ, ਮੈਂ ਘਰੋਂ ਮੇਰੇ ਨਾਲ ਜ਼ਮੀਨ ਨਹੀਂ ਕਰਾਈ ਕਿਸੇ ਨੇ ਵੀ।
ਉਹ ਪਹਿਲੇ ਇਹਦੇ ਨਾਂ ਨਹੀਂ ਕਰਾਈ।
ਮੇਰੇ ਨਾਲ ਕੋਈ ਜ਼ਮੀਨ ਨਹੀਂ ਕਰਾਈ। ਜਿਹੜੀ ਪੈਲੀ ਸੀ ਮੁੱਲ ਲਈ ਸੀਗੀ, ਸਾਡੇ ਦੋਵਾਂ ਭਰਾਵਾਂ ਨਾਲ ਜ਼ਮੀਨ ਸੀਗੀ। ਇਹਨੇ ਮੁੜ ਕੇ ਆ ਵੀਡੀਓ ਵੂਡੀਓ ਬਣਾ ਕੇ ਦਬਾਅ ਨਾਲ, ਰੱਬ ਹੀ ਜਾਣੇ ਉਹ ਸੱਚ ਹੈ ਕਿ ਝੂਠ ਹੈ, ਮੈਂ ਨਹੀਂ ਕਹਿੰਦਾ ਵੀ ਸੱਚ ਹੈ ਕਿ ਝੂਠ ਹੈ, ਮੈਂ ਉਹ 'ਚ ਪੱਖ ਨਹੀਂ ਦਿੰਦਾ ਵੀ ਸੱਚੀ ਹੈ ਕਿ ਝੂਠੀ ਹੈ। ਇਹਨੇ ਮੁੜ ਕੇ ਦਬਾਅ ਪਾ ਕੇ ਤੇ ਬਜ਼ੁਰਗਾਂ ਨੂੰ ਉਹਦੀ ਪੈਲੀ ਨਾਂ ਕਰਾਓ। ਮੈਂ ਆਖਿਆ, ਬਜ਼ੁਰਗ ਗਏ, ਆਪਣੇ ਛੋਟੇ ਭਰਾ ਨਾਲ ਉਹਨੇ ਪੈਲੀ ਕਰਾਤੀ। ਮੇਰੇ ਨਾਲ ਸੀਗੇ 4.5 ਕਿੱਲੇ, ਉਹਦੇ ਨਾਲ ਹੋ ਗਏ 6.75 ਕਿੱਲੇ। ਮੈਂ ਕਿਹਾ ਵੀ ਮੈਂ ਨਹੀਂ ਨਾਂ ਨੂੰ ਕਰੋ, ਮੈਂ ਨਾਂ ਕਰਾਉਣੀ ਆ, ਤੁਸੀਂ ਜਿੱਦਾਂ ਮਰਜ਼ੀ ਕਰਾਓ, ਪਰ ਜੇ ਹਜੇ ਵੇਖੋ ਟੰਗ ਟੰਗ ਕੀ ਹੈ। ਕਿਉਂ ਮੇਰੇ ਭਰਾ ਦਾ ਪਹਿਲਾਂ ਕਿਲੀ ਚਾਲ ਵਿਆਹ ਹੋਇਆ ਸੀਗਾ ਉਹ 97 ਚ। ਇਹ ਜਿਹੜੀ ਭਰਜਾਈ ਸੀ ਉਹਦੀ 19 ਚ ਡੈਥ ਹੋ ਗਈ ਹੈ। ਇਹ ਮੇਰੇ ਭਰਾ ਨੇ ਉਹਦੀ ਮਰਜ਼ੀ ਨਾਲ ਵਿਆਹ ਕਰਾਇਆ, ਸ਼ਰਮੋ ਸ਼ਰਮੀ ਗਏ ਆ। ਇਹਨੇ 23 ਚ ਆ ਕੇ ਫਿਰ ਬਜ਼ੁਰਗਾਂ ਨੂੰ ਪੈਲੀ ਪੁਲੀ ਵੇਖੀ ਵੀ ਇਹਨਾਂ ਦੇ ਨਾਂ ਵੀ ਘੱਟ ਹੈ। ਉਹ ਵੇਖ ਵੂਖ ਕੇ ਨੇ ਤੇ ਸਾਰਾ ਕਰਕੇ ਤੇ ਵੀਡੀਓ ਵੂਡੀਓ ਪਤਾ ਨਹੀਂ ਸੱਚ ਹੈ ਕਿ ਝੂਠ ਆ, ਦਬਾ ਕੇ ਇਹ ਪੈਲੀ ਨਾਂ ਕਰਾਏ ਉਹਦੇ। ਜਿਹੜੀ ਪੈਲੀ ਹੁਣ ਮੇਰੇ ਨਾਂ ਕਰਾਈ ਹੈ, ਉਹ ਤਾਂ ਮੈਂ ਉਹਦੇ ਹਿੱਸਾ ਹੀ ਲਿਆ। ਪੈਲੀ ਤਾਂ ਜਿਹੜੀ ਨਛੱਤਰ ਭਰਾ ਨਾਲ ਪਈ ਹੈ, ਤੀਜਾ ਹਿੱਸਾ ਉਹ ਤਾਂ ਪਈ ਹੈ। ਉਹ ਇਹ ਪਿੱਛੇ ਵਿਆਹੀ ਸੀਗੀ, ਉੱਥੋਂ ਵੀ ਰੱਬ ਜਾਣੇ ਕੀ ਹੈ ਕੀ ਨਹੀਂ। ਇਹ ਅਬਲੂ ਕੋਟਲੀ ਵਿਆਹੀ ਸੀ, ਜਿਹੜਾ ਬੱਚਾ ਹੈ, ਇਹ ਆਪ ਹੀ ਇਹ ਮੇਰੇ ਭਰਾ ਨੂੰ ਗੋਦ ਦੇਈ ਜਾਂਦੀ ਸੀ ਤੇ ਨਾਲ ਵੀ ਨਹੀਂ ਬੱਚਾ ਗੋਦ ਲੈਣ ਚ।
ਵੈਸੇ ਗੋਦ ਤਾਂ ਲਿਆ ਸੀ ਬੱਚਾ ਤੁਹਾਡੇ ਭਰਾ ਨੇ?
ਨਹੀਂ, ਪਤਾ ਨਹੀਂ, ਉਹ ਤਾਂ ਮੈਂ ਤਾਂ ਕਾਗਜ਼ ਨਹੀਂ ਵੇਖੇ ਸੀ, ਨਾਲ ਨਹੀਂ ਗਏ, ਕਹਿਣ ਦੀ ਗੱਲ।
ਹਾਂਜੀ, ਨਹੀਂ, ਕਾਗਜ਼ ਤਾਂ ਬਣਾਏ ਸੀ।
ਹਾਂਜੀ।
ਨਹੀਂ, ਉਹ ਤਾਂ
ਕਾਨੂੰਨੀ ਦਸਤਾਵੇਜ਼ ਤਾਂ ਬਣਾਏ ਸੀ ਬੱਚਾ ਗੋਦ ਲੈਣ ਦੇ।
ਉਹਨੇ ਬਣਾਇਆ, ਸਾਨੂੰ ਕੋਈ ਪਤਾ ਨਹੀਂ, ਸਾਨੂੰ ਕੋਈ ਪਤਾ ਨਹੀਂ ਵੀ।
ਤੁਹਾਡੇ ਕੋਲ ਬਾਪੂ ਜੀ ਕੁੱਲ ਕਿੰਨੀ ਜ਼ਮੀਨ ਹੈ?
19 ਕਿੱਲੇ ਆ।
19 ਕਿੱਲੇ।
ਸਾਰੀ।
ਔਰ ਕੁੜੀ ਨੂੰ ਤੁਸੀਂ ਉਹਦਾ ਹਿੱਸਾ ਕਿੰਨਾ ਦੇ ਰਹੇ ਹੋ?
7 ਕਿੱਲੇ।
7 ਕਿੱਲੇ।
ਹਾਂ, 7 ਕਿੱਲੇ ਵੱਧ।
ਉਹਦੇ ਨਾਂ ਤੇ ਕਿਰਾਇਆ?
ਨਹੀਂ, ਨਾਂ ਤਾਂ ਮੁੰਡੇ ਦੇ ਪਈ ਹੈ ਜਿਹੜਾ
ਅੱਛਾ, ਤੁਹਾਡਾ ਬੇਟਾ ਜਿਹਦੀ ਮੌਤ ਹੋ ਗਈ, ਉਹਦੇ ਨਾਂ ਤੇ ਹੈ?
ਉਹਦੇ ਨਾਂ ਤੇ ਪਈ ਹੈ, ਹਾਂ।
ਅੱਛਾ।
ਅਸੀਂ ਸਾਡੀ ਇਹ ਕਹਿੰਦੇ ਆ ਵੀ ਜੇ ਜਿਵੇਂ ਤੈਨੂੰ ਦਾਤ ਦੂੰਦੀ, ਜਿਹੜਾ ਕੁਛ ਤੈਨੂੰ ਦੂੰਦੀ ਹੈ, ਆਪਦੇ ਨਾਂ ਕਰਵਾ ਲਾ ਜਾ ਕੇ। ਹਾਂ, ਸਾਡਾ ਕੋਈ ਇਤਰਾਜ਼ ਨਹੀਂ। ਇਹ ਤਾਂ ਉਦੋਂ ਵੀ ਪਹਿਲਾਂ ਵੀ ਆਖੀ ਜਾਂਦੇ ਸੀ, ਹੁਣ ਵੀ ਕਹਿੰਦੇ ਜਿੰਨੇ ਦਾਤ ਤੈਨੂੰ ਦੋਂਦੀ ਨਾ ਸੰਦ ਆ, ਹੁਣ ਜਿੰਨੇ ਦਾਤ ਤੈਨੂੰ ਦੋਂਦੀ ਹੈ ਸੰਦਾਂ 'ਚ ਵੀ ਸੰਦ ਕਰੀ ਵੇਚ ਨਾ ਤੂੰ, ਜਿਵੇਂ ਤੈਨੂੰ ਸਾਰਾ ਕੁਝ ਮਿਲਦਾ ਤਾਂ ਹਿੱਸਾ ਵੀ ਲੈ ਲਾ ਆਪਦਾ।
ਪਹਿਲਾ ਇਲਜ਼ਾਮ ਆ ਜੀ, ਕਹਿੰਦੇ ਵੀ ਪੁਲਿਸ ਵਾੜੇ ਵਾਲਾ ਜਿਹੜਾ ਕਹਿ ਰਹੇ ਸਰ।
ਹਾਂਜੀ ਹਾਂਜੀ।
ਉਹ ਜਿਹੜਾ ਵਾੜਾ ਹੈਗਾ ਜੀ, ਉਹ ਇਹਨਾਂ ਦੀ ਦੂਜੀ ਵੰਡ ਹੈਗੀ, ਤੁਹਾਨੂੰ ਵੀ ਪਤਾ ਸਿਵਲ ਪ੍ਰਸ਼ਾਸਨ ਦਾ ਕੰਮ ਆ ਜਿਹੜਾ ਵੰਡ ਇਹਨਾਂ ਨੇ ਕਰਨੀ ਹੈਗੀ ਆ। ਇਹਨਾਂ ਦੀ ਜ਼ਮੀਨ ਹੈਗੀ ਜਿੰਨੀ ਵੀ ਹੈਗੀ, ਸਿਵਲ ਪ੍ਰਸ਼ਾਸਨ ਦੇ ਥਰੂ ਆਪਦੀ ਕੋਰਟ ਦੇ ਥਰੂ ਲੈ ਲੈਣ, ਉਹ ਵੰਡ ਕਰ ਲੈਣ। ਤੇ ਜਿਹੜਾ ਸਹੁਰੇ ਤੇ ਇਲਜ਼ਾਮ ਲਾਉਂਦੀ ਹੈਗੀ ਹੈ ਜੀ, ਉਹਦੇ ਰਿਗਾਰਡਿੰਗ ਉਹ 'ਤੇ FIR registered ਹੋ ਚੁੱਕੀ, ਉਹਦੇ ਸਹੁਰੇ ਤੇ DSP CAW ਵੱਲੋਂ ਇਨਕੁਆਇਰੀ ਤੇ ਪਰਚਾ ਦਰਜ ਹੋਇਆ ਜੀ।
ਠੀਕ ਹੈ ਜੀ।
ਉਹਦੇ 'ਚ ਉਹਦੀ ਗ੍ਰਿਫਤਾਰੀ ਪੈ ਚੁੱਕੀ ਆ ਤੇ ਚਲਾਨ ਅਸੀਂ ਜਲਦੀ ਟੂ ਕੋਰਟ ਕਰਾ ਦਾਂਗੇ।
ਤੇ ਉਹ ਕਹਿੰਦੇ ਆ ਵੀ ਮਤਲਬ ਇੱਕ ਟਰੈਕਟਰ ਉਹਦਾ ਚੋਰੀ ਕੀਤਾ, ਇੱਕ ਟਰਾਲੀ,
ਟਰੈਕਟਰ ਸੰਬੰਧੀ ਮੈਂ ਖੁਦ ਮੌਕੇ ਤੇ ਜਾ ਕੇ ਆਇਆ ਜੀ। ਟਰੈਕਟਰ ਦੀ ਚਾਬੀ ਇਹਨਾਂ ਦੀ ਮਿਸਿੰਗ ਆ, ਇਹਨਾਂ ਦੇ ਵਾੜੇ 'ਚ ਖੜਾ, ਜਿਹੜਾ ਵਾੜਾ ਇਹ ਲੇਡੀਜ਼ ਵਰਤਦੀ ਆ, ਉੱਥੇ ਲੇਡੀਜ਼ ਨੂੰ ਮੈਂ ਕਹਿ ਕੇ ਆਇਆ ਵੀ ਤੁਸੀਂ ਆਪਦੇ ਚਾਬੀ ਲਵਾ ਕੇ ਟਰੈਕਟਰ ਚਲਾ ਸਕਦੇ ਹੋ, ਉੱਥੇ ਖੜਾ ਟਰੈਕਟਰ ਤੁਸੀਂ ਜਾ ਕੇ ਆਪਣਾ ਵੈਰੀਫਾਈ ਕਰ ਲਿਓ ਤੇ ਇਹਨਾਂ ਨੂੰ ਪੁੱਛ ਵੀ ਲਿਓ ਜੀ ਮੈਂ ਕੀ ਕਹਿ ਕੇ ਆਇਆ। ਦੂਜੀ ਧਿਰ ਤੋਂ ਵੀ ਤਾਂ ਬੈਠੀ, ਉਹਨਾਂ ਤੋਂ ਵੀ ਪੁੱਛ ਲਿਓ। ਉਹਨਾਂ ਨੇ ਵੀ ਕੋਈ ਟਰੈਕਟਰ ਦੇ ਵਿੱਚ ਤੇ ਆਪਦਾ ਹੱਕ ਨਹੀਂ ਜਤਾਉਂਦੇ ਕਿ ਉਹ ਕਹਿੰਦੇ ਟਰੈਕਟਰ ਇਹਨਾਂ ਦਾ ਹੀ ਆ, ਟਰੈਕਟਰ ਖੜਾ ਇਹਨਾਂ ਦੇ ਹੱਕ ਉਹਦੇ 'ਚ ਵਾੜੇ 'ਚ ਹੀ ਖੜਾ, ਪੋਜੈਸ਼ਨ 'ਚ ਇਹਨਾਂ ਦੇ ਜਗ੍ਹਾ ਦੇ ਵਰਤ ਸਕਦੇ ਟਰੈਕਟਰ, ਇਹ ਚਲਾਉਂਦੇ ਨੇ ਟਰੈਕਟਰ।
ਉਹ ਕਹਿੰਦੇ ਵੀ ਆਗੂ ਕਹਿੰਦੇ ਵੀ ਸਾਡੀ ਬੇਇੱਜ਼ਤੀ ਕੀਤੀ ਹੈ ਪੁਲਿਸ ਸਟੇਸ਼ਨ।
ਨਹੀਂ, ਪੁਲਿਸ ਸਟੇਸ਼ਨ ਮੇਰੇ ਕੋਲੇ ਆਏ ਸੀ ਜੀ ਇੱਥੇ ਇਹਨਾਂ ਦੇ ਆਗੂ ਗੁਰਪਾਲ ਨੰਗਲ ਜੀ, ਉਹਨਾਂ ਨੂੰ ਪੁੱਛ ਲਿਓ ਤੁਸੀਂ, ਦੁਬਾਰਾ ਵੀ ਪੁੱਛ ਲਿਓ SHO ਸਾਹਿਬ ਨਾਲ ਕੀ ਉਹ ਸਮਾਂ ਉਹ ਤੂੰ ਤੂੰ ਕਹਿ ਕੇ ਗੱਲ ਕਰਦਾ ਗੁਰਪਾਲ ਨੰਗਲ ਖੁਦ। ਉਹਨੂੰ ਮੈਂ ਕਿਹਾ ਭਾਈ ਸਾਹਿਬ ਵੀ ਗੱਲ ਥੋੜ੍ਹੀ ਜਿਹੀ ਲਹਿਜੇ ਨਾਲ ਕਰੀਦੀ ਹੁੰਦੀ ਆ, ਵੀ ਤੂੰ ਤੂੰ ਨਾ ਨਾ ਕਰੋ, ਵੀ ਤੁਸੀਂ ਵੀ ਸ਼ਬਦ ਹੁੰਦਾ ਇੱਕ। ਬਸ ਇਹੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਹੋ ਗਿਆ ਸੀ ਸੈਟਿੰਗ, ਉਹ ਸਮਝ ਗਿਆ ਸੀ ਗੁਰਪਾਲ ਨੰਗਲ ਵੀ ਮੇਰੇ ਹੋ ਗਿਆ ਸੀ। ਤੇ ਜਿਹੜਾ ਉਹ ਦਰਸ਼ਨ ਵਾਲਾ ASI ਵਾਲਾ ਕਹਿੰਦੇ ਆ ਵੀ ਸਾਨੂੰ ਬੋਲਿਆ ਹੈਗਾ, ਉਹ ਅਸਲ ਦੇ ਵਿੱਚ ਗੱਲ ਇਦਾਂ ਸੀ ਬਈ ਉਹ ਇੱਧਰਲੇ ਪਾਸੇ ਬੈਠਾ ਸੀ ਇਹਨਾਂ ਦਾ ਇੱਕ ਆਗੂ, ਉਹ ਦਰਸ਼ਨ ਆਇਆ ਸੀ ਕਿਤੋਂ ਬਾਹਰੋਂ, ਉਹਦੀ ਜਗ੍ਹਾ ਸੀ ਉਹ ਦਰਸ਼ਨ ਦੀ। ਉਹਨੇ ਪੁੱਛਿਆ ਵੀ ਭਾਈ ਸਾਹਿਬ ਤੁਸੀਂ ਇੱਧਰ ਕਾਹਤੋਂ ਬੈਠੇ ਹੋ? ਉਹਨੇ ਤਾਂ ਜਦੋਂ ਇੰਨੀ ਗੱਲ ਤੇ ਗੁੱਸਾ ਖਾ ਗਿਆ ਉਹ ਬਸ ਵੀ ਮੈਨੂੰ ਐਂ ਕਾਹਤੋਂ ਕਹਤਾ ਵੀ ਇੱਧਰ ਕਾਹਤੋਂ ਬੈਠੇ ਹੋ।
ਠੀਕ ਹੈ ਜੀ।
ਹਾਂ, ਇੰਨੀ ਗੱਲ ਤੇ ਗੁੱਸਾ ਖਾ ਕੇ ਉਹ ਬਾਹਰ ਭੱਜ ਆ ਗਏ। ਜਦੋਂ ਗੱਲ ਚੱਲੀ ਜਾਂਦੀ ਸੀ ਆਪਸ ਵਿੱਚ ਦੋਵਾਂ ਪਾਰਟੀਆਂ ਦੀ, ਫਿਰ ਉਹਨੂੰ ਮੇਰੇ ASI Balwinder ਨੇ ਤੇ ਇਸੇ ਦਰਸ਼ਨ ਨੇ ਮਨਾਉਣ ਦੀ ਵੀ ਕੋਸ਼ਿਸ਼ ਕੀਤੀ, ਭਾਈ ਸਾਹਿਬ ਜੇ ਤੁਹਾਨੂੰ ਕੋਈ ਗੁੱਸਾ ਲੱਗਾ ਤਾਂ ਅਸੀਂ ਸੌਰੀ ਬੋਲ ਦਿੰਦੇ ਹਾਂ। ਉਹ ਪਰ ਉਹ ਤਲਖੀ ਖਾ ਕੇ ਚੱਲ ਗਏ ਉਸ ਦਿਨ।